ਤੁਸੀਂ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਕਰੰਚੀ ਤੇ ਕ੍ਰਿਸਪੀ ਗੁੜ ਵਾਲੇ ਮਖਾਣੇ ਬਣ ਕੇ ਤਿਆਰ ਆ। ਬਹੁਤ ਹੀ ਇਹ ਗੁਣਾਂ ਨਾਲ, ਫਾਈਬਰ ਤੇ ਗੁਣਾਂ ਨਾਲ ਬਹੁਤ ਜ਼ਿਆਦਾ ਭਰਪੂਰ ਹੁੰਦੇ, ਇਹਨਾਂ ਵਿੱਚ ਕੈਲਸ਼ੀਅਮ ਹੁੰਦਾ ਨਾ। ਬਣਾਉਣ ਦਾ ਬਹੁਤ ਸੌਖਾ ਤਰੀਕਾ, ਸਿਰਫ ਇਹ ਇੱਕ ਚੀਜ਼ ਨਾਲ ਹੀ ਬਣ ਜਾਂਦੇ ਆ, ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਬਹੁਤ ਹੀ ਟੇਸਟੀ ਤੇ ਬਹੁਤ ਹੀ ਜ਼ਿਆਦਾ ਬਣਦੇ ਤੇ ਬੱਚੇ ਵੀ ਪੂਰੇ ਖੁਸ਼ ਹੋ ਕੇ ਖਾਂਦੇ ਆ। ਕਿਵੇਂ ਬਣਦੇ ਆ, ਆਜੋ ਫਿਰ ਤੁਹਾਨੂੰ ਦਿਖਾਈਏ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਡੱਬੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ, ਕਾਫੀ ਸਮੇਂ ਤੱਕ ਬਿਲਕੁਲ ਨਹੀਂ ਖਰਾਬ ਹੋਣਗੇ ਤੇ ਬਹੁਤ ਹੀ ਕਰੰਚੀ, ਜਿਵੇਂ ਗਿੜੀ ਪਕੌੜਾ ਨਹੀਂ ਹੁੰਦਾ, ਛੋਟੇ ਛੋਟੇ ਇਦਾਂ ਬਣੇ ਹੋਏ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਟੇਸਟੀ ਤੇ ਕਰਨ ਨੂੰ ਤਾਂ ਬੜੇ ਹੀ ਸਵਾਦ ਲੱਗੇ। ਕਹਿੰਦਾ ਮੰਮੀ ਨੇ ਟਾਈਮ ਨਾਲ ਡੱਬੇ 'ਚ ਪਾਤੇ ਕਿ ਨਹੀਂ ਕਰਨ? ਕਰਨ ਕਹਿੰਦਾ ਮੰਮੀ ਨੇ ਟਾਈਮ ਨਾਲ ਡੱਬੇ 'ਚ ਪਾਤੇ ਤੇ ਬਹੁਤ ਹੀ ਜ਼ਿਆਦਾ ਤੇ ਟੇਸਟੀ ਬਣਿਆ, ਤੁਸੀਂ ਘਰੇ ਜ਼ਰੂਰ ਟਰਾਈ ਕਰਿਓ।
ਹਾਂਜੀ, ਆਪਾਂ ਗੁੜ ਮਖਾਣੇ ਹਨਾ ਬਣਾਉਣ ਲਈ ਲਏ ਇੱਥੇ ਫੁੱਲ ਮਖਾਣੇ। ਜਿਹੜੇ ਫੁੱਲ ਮਖਾਣੇ ਹੁੰਦੇ, ਆਪਾਂ ਇਹਨਾਂ ਨੂੰ ਭੁੰਨਾਂਗੇ। ਪਹਿਲਾਂ ਆਪਾਂ ਇੱਕ ਕੌਲਾ ਲਏ ਆ ਮਖਾਣੇ, ਛੋਟੇ ਛੋਟੇ ਵੀ ਆ, ਵੱਡੇ ਵੱਡੇ ਮਿਲ ਜਾਂਦੇ, ਬਟ ਛੋਟੇ ਛੋਟੇ ਨਿਕਲੇ ਲਿਫਾਫੇ ਵਿੱਚੋਂ। ਤੇ ਚਲੋ ਆਪਾਂ ਪਹਿਲਾਂ ਇਹਨਾਂ ਨੂੰ ਭੁੰਨੀਏ। ਹਾਂਜੀ, ਆਪਾਂ ਇੱਧਰ ਗੈਸ ਤੇ ਕੜਾਹੀ ਰੱਖਤੀ ਆ। ਕੜਾਹੀ, ਜਿਹੜੇ ਆਪਾਂ ਫੁੱਲ ਮਖਾਣੇ ਆ ਜਿਹੜੇ ਭੁੰਨਣੇ ਆ, ਬਗੈਰ ਘਿਓ ਬਗੈਰ ਤੇਲ ਤੋਂ ਭੁੰਨਣੇ ਆਪਾਂ ਇਹਨਾਂ ਨੂੰ। ਬਸ ਕੜਾਹੀ ਆਪਣੀ ਗਰਮ ਹੋ ਚੁੱਕੀ, ਆਪਾਂ ਵਿੱਚ ਇਹਦੇ ਪਾ ਦਾਂਗੇ ਫੁੱਲ ਮਖਾਣੇ। ਆਪਾਂ ਇਹਨਾਂ ਨੂੰ ਭੁੰਨਾਂਗੇ ਤਾਂ ਜੋ ਇਹਨਾਂ ਦੀ ਨਮੀ ਆ ਸਾਰੀ ਨਿਕਲ ਜਾਵੇ, ਬਿਲਕੁਲ ਸਹੀ ਹੋ ਜਾਣ, ਇਹ ਕੈੜੇ ਕੈੜੇ ਹੋ ਜਾਣ, ਨਮੀ ਸਾਰੀ ਇਹਨਾਂ ਦੀ ਨਿਕਲ ਜਾਵੇ, ਕਿਉਂਕਿ ਇਹ ਫੁੱਲ ਮਖਾਣੇ ਭੁੰਨਣੇ ਹੀ ਪੈਂਦੇ ਆ, ਨਾ ਇਹਦੇ ਕੱਚੇ ਪੀਸੇ ਜਾਂਦੇ ਆ ਨਾ ਖਾਧੇ ਜਾਂਦੇ ਆ। ਇਹ ਭੁੰਨ ਕੇ ਬਹੁਤ ਹੀ ਜ਼ਿਆਦਾ ਕਰੰਚੀ ਕ੍ਰਿਸਪੀ ਜਿਹੇ ਬਣ ਜਾਂਦੇ ਆ ਤੇ ਬਹੁਤ ਹੀ ਟੇਸਟੀ ਗੁੜ ਵਾਲੇ ਮਖਾਣੇ ਬਣਨਗੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਆਪਣੇ ਬਰਾਊਨ ਹੋ ਗਏ ਆ ਮਖਾਣੇ, ਤੁਸੀਂ ਦੇਖ ਸਕਦੇ ਹੋ ਖੜਕਦੇ ਵੀ ਆ। ਦੇਖੋ, ਜਦੋਂ ਐਂ ਖੜਕੇ ਨਾ ਟੁੱਟਣ ਤਾਂ ਸਮਝ ਲਓ ਇਹ ਬਣ ਗਏ। ਇਹਨਾਂ ਨੂੰ ਆਪਾਂ ਕੀ ਕਰਾਂਗੇ, ਇੱਕ ਭਾਂਡੇ ਦੇ ਵਿੱਚ ਆਪਾਂ ਇਹਨੂੰ ਕੱਢ ਲਾਂਗੇ ਸਾਰੇ ਮਖਾਣਿਆਂ ਨੂੰ। ਬਿਲਕੁਲ ਪੱਕ ਚੁੱਕੇ ਆ ਸਾਰੇ, ਇਦਾਂ ਦੇਖੋ। ਹਾਂਜੀ, ਆਪਾਂ ਗੈਸ ਬੰਦ ਕਰਕੇ ਲਾਹ ਲਏ ਤੇ ਇਹਦੇ ਮਖਾਣੇ ਆ ਸਾਰੇ ਆਪਾਂ ਇੱਕ ਖੁੱਲੇ ਭਾਂਡੇ ਦੇ ਵਿੱਚ ਕੱਢ ਦਾਂਗੇ ਤਾਂ ਜੋ ਥੋੜੇ ਠੰਡੇ ਹੋ ਜਾਣ ਇਹ। ਹਾਂਜੀ, ਆਪਾਂ ਇੱਧਰ ਗੈਸ ਤੇ ਫੇਰ ਕੜਾਹੀ ਰੱਖ ਲਈ। ਇਹਦੇ ਵਿੱਚ ਕੜਾਹੀ ਦੇ ਵਿੱਚ ਆਪਾਂ ਕੀ ਕਰਨਾ, ਇੱਕ ਚਮਚਾ ਘਿਓ ਦਾ ਪਾਉਣਾ। ਤੁਸੀਂ ਦੇਸੀ ਘਿਓ ਹੈਗਾ ਦੇਸੀ ਘਿਓ ਪਾ ਸਕਦੇ ਹੋ, ਜਿਹੜਾ ਤੁਹਾਡੇ ਕੋਲ ਘਿਓ ਹੈਗਾ ਤੁਸੀਂ ਪਾ ਸਕਦੇ ਹੋ। ਇਸੇ ਇੱਕ ਘਿਓ ਦੇ ਵਿੱਚ ਆਪਾਂ ਪਾਉਣਾ ਗੁੜ। ਇਹਨੂੰ ਸਵਾਰ ਕੇ ਇਹਦੇ ਵਿੱਚ ਮੈਲਟ ਕਰ ਲੈਣਾ।
ਕਿਉਂਕਿ ਆਪਣੇ ਕੋਲ ਇੱਕ ਕੌਲਾ ਸੀਗਾ ਮਖਾਣਿਆਂ ਦਾ, ਫਿਰ ਇਸ ਹਿਸਾਬ ਨਾਲ ਇਹਨੂੰ ਕੋਟ ਕਰਨਾ। ਸਾਰਿਆਂ ਨੂੰ ਬਸ ਸਵਾਰ ਕੇ ਹਿਲਾ ਲਾਂਗੇ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਆਪਾਂ ਇਸ ਤਰ੍ਹਾਂ ਇਹਨੂੰ ਗੁੜ ਨੂੰ ਘਿਓ ਨਾਲ ਹੀ ਸਾਰੇ ਨੂੰ ਪਿਘਲਾਉਣਾ। ਹਾਂਜੀ, ਇਸ ਤਰ੍ਹਾਂ ਆਪਾਂ ਗੁੜ ਨੂੰ ਸਾਰੇ ਨੂੰ ਪਿਘਲਾ ਲੈਣਾ। ਜਿਹੜਾ ਗੁੜ ਆ ਸਾਰਾ ਪਿਘਲ ਜੇ, ਮੈਲਟ ਹੋ ਜੇ। ਬਹੁਤ ਟੇਸਟੀ ਮਖਾਣੇ ਬਣ ਕੇ ਤਿਆਰ ਹੁੰਦੇ ਆ ਇਹ, ਤੇ ਇਹਨਾਂ ਵਿੱਚ ਕੈਲਸ਼ੀਅਮ ਤੇ ਫਾਈਬਰ ਵਾਧੂ ਹੁੰਦਾ ਹੈ, ਆਪਣੀਆਂ ਹੱਡੀਆਂ ਬਹੁਤ ਜ਼ਿਆਦਾ ਮਜ਼ਬੂਤ ਕਰਦੇ ਆ। ਇਹ ਮਖਾਣੇ ਆਪਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਖਾਣੇ ਚਾਹੀਦੇ। ਕਈ ਵਾਰ ਬੱਚੇ ਹੁੰਦੇ ਫੁੱਲ ਮਖਾਣੇ ਨਹੀਂ ਖਾਂਦੇ ਹਨਾ, ਤੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਗੁੜ ਵਾਲੇ ਮਖਾਣੇ ਬਣਾ ਕੇ ਦੇ ਸਕਦੇ ਹਾਂ। ਗੁੜ ਨੂੰ ਸਵਾਰ ਕੇ ਮੈਲਟ ਕਰ ਲੈਣਾ ਆਪਾਂ। ਜਿਹੜਾ ਆਪਾਂ ਇੱਕ ਘਿਓ ਪਾਇਆ ਹੋਇਆ ਬਸ ਉਹਦੇ ਨਾਲ ਇੱਕ ਚਮਚੇ ਘਿਓ ਦੇ ਵਿੱਚ ਹੀ। ਹਾਂਜੀ, ਗੁੜ ਆ ਜੇ ਸਾਰਾ ਆਪਣਾ ਪਿਘਲ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਤਿਲ। ਤਿਲ ਤੁਸੀਂ ਜਿਹੜੇ ਮਰਜ਼ੀ ਪਾ ਸਕਦੇ ਹੋ, ਮੇਰੇ ਕੋਲ ਤਾਂ ਮਿਕਸ ਜਿਹੇ ਸੀਗੇ ਕਾਲੇ ਚਿੱਟੇ ਤਿਲ, ਤੇ ਮੈਂ ਉਹ ਇਹਦੇ ਵਿੱਚ ਪਾਤੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਤੇ ਜਿਹੜੇ ਆਪਾਂ ਮਖਾਣੇ ਸੀ ਫੁੱਲ ਮਖਾਣੇ, ਉਹ ਇਹਦੇ ਵਿੱਚ ਪਾ ਦਾਂਗੇ ਸਾਰੇ। ਇਹਨਾਂ ਸਾਰਿਆਂ ਨੂੰ ਆਪਾਂ ਹਿਲਾਵਾਂਗੇ ਤਾਂ ਜੋ ਸਾਰੇ ਮਿਕਸ ਹੋ ਜਾਣ ਇਹ ਆਪਸ ਵਿੱਚ, ਗੁੜ ਇਹਨਾਂ ਦੇ ਵਿੱਚ ਰਚ ਜੇ। ਸਵਾਰ ਕੇ ਰਚ ਜੇ ਗੁੜ ਇਹਨਾਂ ਦੇ ਵਿੱਚ। ਤੇ ਆਪਾਂ ਹੁਣ ਇਹਨੂੰ ਠੰਡਾ ਹੋਣ ਦੇਵਾਂਗੇ। ਦੇਖ ਸਕਦੇ ਹੋ, ਬਸ ਠੰਡਾ ਹੋਣ ਦੇਵਾਂਗੇ ਇਹਨਾਂ ਨੂੰ। ਇਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਸਾਰੇ ਤੇ ਕੋਟ ਹੋ ਗਿਆ ਗੁੜ ਦਾ। ਹਾਂਜੀ, ਆਪਾਂ ਇੱਧਰ ਪਰਾਤ ਰੱਖ ਲਈ। ਪਰਾਤ ਦੇ ਵਿੱਚ ਆਪਾਂ ਸਾਰੇ ਨੂੰ ਮਿਕਸਚਰ ਨੂੰ ਕੱਢ ਦੇਣਾ ਠੰਡਾ ਹੋਣ ਲਈ। ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਆਪਾਂ ਇਹਨੂੰ ਉਹ ਕਰਾਂਗੇ। ਜਦ ਤੱਕ ਆਪਾਂ ਇਹਨੂੰ ਇਦਾਂ ਹੀ ਠੰਡਾ ਹੋਣ ਲਈ ਰੱਖ ਦਿੰਦੇ ਹਾਂ 1 ਤੋਂ 2 ਮਿੰਟ। ਜਦੋਂ ਠੰਡਾ ਹੋ ਗਿਆ ਫਿਰ ਇਹਨੂੰ ਆਪਾਂ ਅਲੱਗ-ਅਲੱਗ ਕਰ ਦਾਂਗੇ ਗੋਲੀਆਂ ਜਿਹੀਆਂ। ਤੱਕ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਹਾਂ। ਦੇਖੋ, ਗੁੜ ਨਾਲ ਦੀ ਨਾਲ ਹੀ ਠੰਡਾ ਹੋਈ ਜਾਂਦਾ।
ਥੋੜਾ ਠੰਡਾ ਹੋਣ ਦਿੰਦੇ ਆਪਾਂ। ਹਾਂਜੀ, ਠੰਡੇ ਹੋ ਚੁੱਕੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਮਖਾਣੇ ਬਣ ਕੇ ਤਿਆਰ ਹੈ। ਗੁੜ ਵਿੱਚ ਰਚ ਚੁੱਕਿਆ ਜਮਾ ਤੇ ਬਹੁਤ ਹੀ ਟੇਸਟੀ ਤੇ ਫਾਈਬਰ ਤੇ ਕੈਲਸ਼ੀਅਮ ਨਾਲ ਭਰਪੂਰ ਇਹ ਮਖਾਣੇ ਬਣ ਕੇ ਆਪਣੇ ਤਿਆਰ ਆ। ਤੁਸੀਂ ਇਸ ਤਰੀਕੇ ਨਾਲ ਘਰੇ ਬਣਾ ਸਕਦੇ ਹੋ। ਜੇਕਰ ਤੁਹਾਡੇ ਕੋਲ ਵੱਡੇ ਆ ਹਨਾ ਫੁੱਲ ਮਖਾਣੇ, ਉਹਨਾਂ ਦੇ ਬਣਾ ਸਕਦੇ। ਮੇਰੇ ਕੋਲ ਛੋਟੇ ਸੀ, ਮੈਂ ਉਹਨਾਂ ਦੇ ਬਣਾਏ ਆ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਕ ਵਾਰੀ ਇਦਾਂ ਤੁਸੀਂ ਘਰੇ ਫੁੱਲ ਮਖਾਣਿਆਂ ਦੇ, ਗੁੜ ਵਾਲੇ ਮਖਾਣੇ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਮਿਲਦੇ ਆਪਾਂ ਫਿਰ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ 'ਚ। Bye bye.